ਸ਼ਨੀ ਮਾਰਾ ਦੇ ਚਰਨਾਂ ਦੇ ਵਿੱਚ ਜਦੋਂ ਆਪਾਂ ਆ ਕੇ ਨਸਤਮਸਤਕ ਹੁੰਨੇ ਆ ਸਾਰੀ ਨੈਗੇਟਿਵਿਟੀ ਖਤਮ ਹੋ ਜਾਂਦੀ ਆ ਮੈਂ ਖੁਦ ਜਦੋਂ 3 ਸਾਲ ਪਹਿਲਾਂ ਇੱਥੇ ਆਣਾ ਸ਼ੁਰੂ ਕੀਤਾ ਸੀ ਕਿਸੇ ਨਾ ਕਿਸੇ ਸਮੱਸਿਆ ਨਾਲ ਜੂਝ ਰਿਹਾ ਸੀ ਪਰ ਅੱਜ ਮਾਰਾ ਦੀ ਇੰਨੀ ਕਿਰਪਾ ਆ ਕਿ ਮਨ ਨੂੰ ਸ਼ਾਂਤੀ ਹੈ ਤੇ ਸਾਰੀਆਂ ਸਮੱਸਿਆਵਾਂ ਖਤਮ ਹੋ ਚੁੱਕੀਆਂ ਜਦੋਂ ਦੇ ਇੱਥੇ ਨਸਮਸਤਕ ਹੋਏ ਆ ਸੇਵਾ ਕਰਨੀ ਸ਼ੁਰੂ ਕੀਤੀ ਮਤਲਬ ਜੀਵਨ ਦੇ ਵਿੱਚ ਮੈਂ ਤੁਹਾਨੂੰ ਦੱਸਾਂ ਕਿ ਮੇਰੇ ਕੋਲ ਸ਼ਬਦ ਨਹੀਂ ਹੈਗੇ ਬਿਆਨ ਕਰਨ ਲਈ ਵੀ ਇੰਨੀਆਂ ਪੋਜ਼ਿਟਿਵਿਟੀ ਆਈ ਲਾਈਫ ਦੇ ਵਿੱਚ ਬਹੁਤ ਸਾਰੀਆਂ ਨੈਗੇਟਿਵ ਚੀਜ਼ਾਂ ਸੀ ਜਿਹੜੀਆਂ ਆਪਣੇ ਆਪ ਖਤਮ ਹੁੰਦੀਆਂ ਗਈਆਂ ਦੂਰ ਹੁੰਦੀਆਂ ਗਈਆਂ ਇਹ ਕੋਈ ਵਾਕਿਆ ਹੋਇਆ ਸੀ ਕੋਈ ਕਾਰ ਇਨਸੀਡੈਂਸ ਹੋਇਆ ਸੀਗਾ ਜਿਹਦੇ ਵਿੱਚ ਬੜੀ ਸਮੱਸਿਆ ਚੱਲਦੀ ਪਈ ਸੀਗੀ ਮਾਰਾ ਦੇ ਦਰਤੇ ਜਦੋਂ ਮੈਂ ਪਹਿਲੀ ਵਾਰ ਆਇਆ ਸੀ ਅਰਦਾਸ ਕੀਤੀ ਸੀ ਮੈਂ ਕਿਹਾ ਵੀ ਇਸ ਸਮੱਸਿਆ ਦਾ ਤੁਸੀਂ ਜਿਹੜਾ ਹੈਗਾ ਹੱਲ ਕਰੋ ਇਹਦਾ ਨਿਵਾਰਣ ਕਰੋ ਤੇ ਜਿਹੀ ਕਿਰਪਾ ਹੋਈ ਕਿ ਪੰਤੋਂ 6 ਮਹੀਨੇ ਦੇ ਵਿੱਚ ਹੀ ਲਗਾਤਾਰ ਸੇਵਾ ਕਰਨ ਦੇ ਨਾਲ ਨਾਲ ਉਹ ਸਮੱਸਿਆ ਦਾ ਹੱਲ ਹੋ ਗਿਆ ਬਹੁਤ ਵਧੀਆ ਲੱਗ ਰਿਹਾ ਇੱਥੋਂ ਦਾ ਵਾਤਾਵਰਨ ਸ਼ਾਂਤੀ ਸ਼ਨੀ ਮਹਾਰਾਜ ਦੇ ਚਰਨਾਂ ਦੇ ਵਿੱਚ ਜਦੋਂ ਆਪਾਂ ਆ ਕੇ ਨਸਤਮਸਤਕ ਹੁੰਨੇ ਆ ਸਾਰੀ ਨੈਗੇਟਿਵਿਟੀ ਖਤਮ ਹੋ ਜਾਂਦੀ ਆ ਸ਼ਨੀ ਮਹਾਰਾਜ ਦੀ ਕਿਰਪਾ ਮੈਨੂੰ 3 ਸਾਲ ਹੋ ਗਏ ਲਗਾਤਾਰ ਇੱਥੇ ਆਉਂਦਿਆਂ ਨੂੰ ਹਰ ਸ਼ਨੀਵਾਰ ਇੱਥੇ ਸੇਵਾ ਕਰਨ ਦਾ ਮੌਕਾ ਮਿਲਦਾ ਪ੍ਰਭੂ ਸ਼ੂਨਿਆ ਜੀ ਮਹਾਰਾਜ ਹੈਗੇ ਆ ਸਾਡੇ ਕਰਮਜੀਤ ਮਾਨ ਜੀ ਜਿਹੜੇ ਇੱਥੋਂ ਦੇ ਮੁੱਖ ਸੇਵਾਦਾਰ ਹੈਗੇ ਆ ਤੇ ਬੜੇ ਪਿਆਰ ਦులਾਰ ਨਾਲ ਸਾਨੂੰ ਸਾਰੇ ਸੇਵਾਦਾਰਾਂ ਨੂੰ ਰੱਖਿਆ ਹੋਇਆ ਤੇ ਅਜਿਹੀ ਕਿਰਪਾ ਹੈ ਕਿ ਵੀ ਜੋ ਵੀ ਮਨੋ ਕਾਮਨਾ ਲੋਕ ਲੈ ਕੇ ਆਉਂਦੇ ਹੈਗੇ ਇੱਥੇ ਸ਼ਨੀਵਾਰ ਰਾਜ ਜੀ ਦੀ ਕਿਰਪਾ ਹੈਗੀ ਆ ਨਾਲ ਦੀ ਨਾਲ ਜੇ ਕੀ ਹੈ ਬਾਬਾ ਪੈਰੋ ਜੀ ਦੀ ਕਿਰਪਾ ਹੈਗੀ ਆ ਨਾਲ ਦੀ ਨਾਲ ਸ਼੍ਰੀ ਬਾਲਾ ਜੀ ਮਹਾਰਾਜ ਜੀ ਦਾ ਮੰਦਿਰ ਹੈ ਤੇ ਬਈ ਇੰਨੀ ਮਤਲਬ ਕਿ ਇੰਨੀ ਸ਼ਾਂਤੀ ਲੋਕੀ ਦੁੱਖਾਂ ਤਕਲੀਫਾਂ ਜਾਂਦੇ ਆ ਮੈਂ ਖੁਦ ਜਦੋਂ 3 ਸਾਲ ਪਹਿਲਾਂ ਇੱਥੇ ਆਣਾ ਸ਼ੁਰੂ ਕੀਤਾ ਸੀ ਕਿਸੇ ਨਾ ਕਿਸੇ ਸਮੱਸਿਆ ਨਾਲ ਜੂਝ ਰਿਹਾ ਸੀ ਪਰ ਅੱਜ ਮਾਰਾ ਦੀ ਇੰਨੀ ਕਿਰਪਾ ਹੈ ਕਿ ਮਨ ਨੂੰ ਸ਼ਾਂਤੀ ਹੈ ਤੇ ਸਾਰੀਆਂ ਸਮੱਸਿਆਵਾਂ ਖਤਮ ਹੋ ਚੁੱਕੀਆਂ ਜੀ ਕਿੰਨਾ ਕਿ ਜਿਹੜਾ ਮਿਸ ਜਿਹੜਾ ਜੀਵਨ ਦੇ ਵਿੱਚ ਫਰਕ ਪਤਾ ਲੱਗਾ ਜਿਸ ਦਿਨ ਦੇ ਸ਼ਨੀ ਗਾਉਣਾ ਆਣਾ ਸ਼ੁਰੂ ਕੀਤਾ ਸ਼ਨੀ ਮਹਾਰਾਜੀ ਦੀ ਮਿਸ ਪੂਜਾ ਕਰਨੀ ਜੁਰੂ ਕੀਤੀ ਜਦੋਂ ਦੇ ਇੱਥੇ ਨਸਮਸਤਕ ਹੋਏ ਆਂ ਸੇਵਾ ਕਰਨੀ ਸ਼ੁਰੂ ਕੀਤੀ ਮਤਲਬ ਜੀਵਨ ਦੇ ਵਿੱਚ ਮੈਂ ਤੁਹਾਨੂੰ ਦੱਸਾਂ ਕਿ ਮੇਰੇ ਕੋਲ ਸ਼ਬਦ ਨਹੀਂ ਹੈਗੇ ਬਿਆਨ ਕਰਨ ਲਈ ਵੀ ਇੰਨੀ ਆ ਪੋਜ਼ਿਟਿਵਿਟੀ ਆਈ ਲਾਈਫ ਦੇ ਵਿੱਚ ਬਹੁਤ ਸਾਰੀਆਂ ਨੈਗੇਟਿਵ ਚੀਜ਼ਾਂ ਸੀ ਜਿਹੜੀਆਂ ਆਪਣੇ ਆਪ ਖਤਮ ਹੁੰਦੀਆਂ ਗਈਆਂ ਦੂਰ ਹੁੰਦੀਆਂ ਗਈਆਂ ਤੇ ਅੱਜ ਇਹਨਾਂ ਦੀ ਕਿਰਪਾ ਦੇ ਨਾਲ ਨੌ ਨਿਦਾ ਬਾਰ ਸਦਾ ਜੀ ਕੋਈ ਸਾਂਝੀ ਕਰਨੀ ਚਾਹੁੰਗੇ ਕਿਰਪਾ ਜਿਹੜੀ ਵੀ ਇਸ ਦਰਦ ਆਣ ਤੋਂ ਬਾਅਦ ਤੁਹਾਡੇ ਤੇ ਕਿਰਪਾ ਆਈ ਹੋਵੇ ਸ਼ਨੀ ਮਹਾਰਾਜ ਜੀ ਦੀ ਤੇ ਜੀਵਨ ਜਿਹੜਾ ਸੁਖਾਲਾ ਹੋਇਆ ਹੋਵੇ ਇੱਕ ਕੋਈ ਵਾਕਿਆ ਹੋਇਆ ਸੀ ਕੋਈ ਕਾਰ ਇਨਸੀਡੈਂਸ ਹੋਇਆ ਸੀਗਾ ਜਿਹਦੇ ਵਿੱਚ ਬੜੀ ਸਮੱਸਿਆ ਚੱਲਦੀ ਪਈ ਸੀਗੀ ਮਹਾਰਾਜ ਦੇ ਦਰ ਤੇ ਜਦੋਂ ਮੈਂ ਪਹਿਲੀ ਵਾਰ ਆਇਆ ਸੀ ਅਰਦਾਸ ਕੀਤੀ ਸੀ ਮੈਂ ਕਿਹਾ ਵੀ ਇਹ ਸਮੱਸਿਆ ਦਾ ਤੁਸੀਂ ਜਿਹੜਾ ਹੈਗਾ ਹੱਲ ਕਰੋ ਇਹਦਾ ਨਿਵਾਰਣ ਕਰੋ ਤੇ ਜਿਹੀ ਕਿਰਪਾ ਹੋਈ ਕਿ ਪੰਤੋ 6 ਮਹੀਨੇ ਦੇ ਵਿੱਚ ਹੀ ਲਗਾਤਾਰ ਸੇਵਾ ਕਰਨ ਦੇ ਨਾਲ ਨਾਲ ਉਹ ਸਮੱਸਿਆ ਦਾ ਹੱਲ ਹੋ ਗਿਆ ਤੇ ਅੱਜ ਦੇਖੋ ਬੜੀ ਕਿਰਪਾ ਦੇ ਨਾਲ ਖੁਸ਼ ਇੱਕ ਖੁਸ਼ੀ ਜੀਵਨ ਬਤੀਤ ਕਰ ਰਿਹਾ ਸੀ ਕਿੰਨਾ ਕਿ ਫਿਰ ਉਸ ਵਾਰ ਵਿਸ਼ਵਾਸ ਜਿਹੜਾ ਕਿ ਇਹ ਇਸ ਦਰਦ ਨਾਲ ਵੱਧ ਗਿਆ ਜਿੱਦ ਜਦੋਂ ਕਿਰਪਾ ਹੁੰਦੀ ਹੋਈ ਦੇਖੀ ਕਿ ਜਦੋਂ ਸੱਚੇ ਦਿਲੋਂ ਕੁਝ ਵੀ ਮੰਗ ਰਹੇ ਤੇ ਪੂਰਾ ਹੋ ਰਿਹਾ ਦੇਖੋ ਵਿਸ਼ਵਾਸ ਦੀ ਗੱਲ ਕਹੀਏ ਤਾਂ ਵਿਸ਼ਵਾਸ ਇੰਨਾ ਹੈ ਕਿ ਜੱਤ ਕਰ ਕਹਿੰਦੇ ਵੀ ਕੋਈ ਬਹੁਤ ਕੋਈ ਕਹਿਣ ਮਤਲਬ ਕਿ ਮਰਨ ਲਾਇਕ ਕੰਮ ਨਾ ਹੋਵੇ ਹਨਾ ਉਦੋਂ ਤੱਕ ਅਸੀਂ ਇੱਥੇ ਆਣਾ ਬੰਦ ਨਹੀਂ ਕਰਦੇ ਮਤਲਬ ਕਿ ਕੋਈ ਸ਼ਨੀਵਾਰ ਅੱਜ ਤੱਕ ਮੇਰੇ ਸਾਹਮਣੇ ਕੋਈ ਸ਼ਨੀਵਾਰ ਹੋਵੇਗਾ ਕਿ ਨਾ ਪਹੁੰਚ ਸਕੀਏ ਤਿੰਨ ਸਾਲ ਤੋਂ ਰੈਗੂਲਰ ਬਾਕੀ ਸਾਰੇ ਕੰਮਾਂ ਨੂੰ ਸਾਈਡ ਤੇ ਰੱਖ ਕੇ ਤਿੰਨ ਸਾਲ ਤੋਂ ਰੈਗੂਲਰ ਜਿਹੜਾ ਹੈਗਾ ਕਿ ਸ਼ਨੀਵਾਰ ਦੀ ਸ਼ਨੀਵਾਰ ਆਪਾਂ ਇੱਥੇ ਪਹੁੰਚਦੇ ਹਾਂ